ਪੂਰੇ ਪੰਜਾਬ ਭਰ ਦੀ ਨਿਗਾਹ ਜਿੱਥੇ ਜਲੰਧਰ ਜਿਮਨੀ ਚੋਣ ਤੇ ਸੀ, ਤਾਂ ਉਸ ਨੂੰ ਲੈ ਕੇ ਅੱਜ ਇੱਕ ਵੱਡਾ ਨਤੀਜਾ ਵੀ ਜਿਹੜਾ ਸਾਹਮਣੇ ਆਇਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਲੰਧਰ ਦੇ ਵਿੱਚ ਹੋਈਆਂ ਚੋਣਾਂ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ, ਜਿਸ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਨਜ਼ਰ ਆ ਰਹੀ ਹੈ। ਤਾਂ ਜਿਸ ਨੂੰ ਲੈ ਕੇ ਅੱਜ ਭਵਾਨੀਗੜ੍ਹ ਦੇ ਵਰਕਰਾਂ ਦੇ ਵੱਲੋਂ ਵੀ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਤਸਵੀਰਾਂ ਦੇ ਵਿੱਚ ਜਿਹੜੀ ਨਾਅਰੇਬਾਜ਼ੀ ਨਜ਼ਰ ਆ ਰਹੀ ਹੈ, ਤਾਂ ਪਾਰਟੀ ਦੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪ੍ਰਦੀਪ ਮਿੱਤਲ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਭਵਾਨੀਗੜ੍ਹ ਤੇ ਟਰੱਕ ਯੂਨੀਅਨ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ ਜਿਹੜੇ ਨਜ਼ਰ ਆ ਰਹੇ ਨੇ, ਪਾਰਟੀ ਵਰਕਰ ਨੇ ਜਿਹੜੇ ਉਹ ਵੀ ਨਜ਼ਰ ਆ ਰਹੇ ਨੇ, ਇੱਕ ਦੂਜੇ ਦਾ ਮੂੰਹ ਮਿੱਠਾ ਕਰਾਉਂਦੇ ਨਜ਼ਰ ਆ ਰਹੇ ਆ, ਕਿਉਂਕਿ ਸਾਰੇ ਪੰਜਾਬ ਭਰ ਦੀ ਨਿਗਾਹ ਜਲੰਧਰ ਜਿਮਨੀ ਚੋਣ ਤੇ ਸੀ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਗਿਆ ਸੀ ਕਿ ਕੰਮਾਂ ਦੇ ਆਧਾਰ ਤੇ ਵੱਡੀ ਲੀਡ ਲਵਾਂਗੇ, ਜਿਸ ਦਾ ਨਤੀਜਾ ਅੱਜ ਜਿਹੜਾ ਸਾਹਮਣੇ ਆਇਆ। ਇਸ ਜਿੱਤ ਨੂੰ ਲੈ ਕੇ ਪਾਰਟੀ ਵਰਕਰਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਪ੍ਰਦੀਪ ਮਿੱਤਲ।
ਪ੍ਰਦੀਪ ਜੀ, ਅੱਜ ਕਾਹਦੀ ਖੁਸ਼ੀ 'ਚ ਜਿਹੜੇ ਲੱਡੂ ਵੰਡੇ ਜਾ ਰਹੇ ਆ?
ਦੇਖੋ, ਅੱਜ ਬਹੁਤ ਵੱਡੀ ਖੁਸ਼ੀ ਮਿਲੀ ਆ। ਪੰਜਾਬ ਸਰਕਾਰ ਦੇ ਕੰਮਾਂ ਤੇ, ਬਾਈ ਭਗਵੰਤ ਸਿੰਘ ਮਾਨ ਜੀਆਂ ਦੇ ਕੰਮਾਂ ਤੇ ਮੋਹਰ ਲਾਈ ਹੈ ਪਬਲਿਕ ਨੇ। ਜਲੰਧਰ ਦੀ ਜੋ ਜਿਮਨੀ ਚੋਣ ਸੀ, ਸਾਰਿਆਂ ਨੂੰ ਪਤਾ ਹੀ ਆ, ਮਹਿੰਦਰ ਭਗਤ ਜੀ ਨੇ ਬਹੁਤ ਵੱਡੀ ਲੀਡ ਤੇ ਜਿੱਤ ਹਾਸਲ ਕੀਤੀ ਆ। ਲਗਭਗ 37,000 ਵੋਟਾਂ ਤੇ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ ਤੇ ਮੇਰਾ ਖਿਆਲ 60% ਵੋਟ ਉਹਨਾਂ ਨੂੰ ਇਕੱਲਿਆਂ ਨੂੰ ਪਈ ਆ, ਬਾਕੀ ਸਾਰੀ ਵੋਟ ਸਾਰੀਆਂ ਪਾਰਟੀਆਂ ਨੂੰ ਪਈ ਆ।
ਅਗਰ ਗੱਲ ਕਰੀਏ, ਜਿਹੜੀ ਪਿਛਲੀ ਐਮਐਲਏ ਹਾਰੇ ਨੇਗੇ, ਉਹ ਕਹਿੰਦੇ ਸੀ ਵੀ ਪੰਜਾਬ ਦੀ ਜਿਹੜੀ ਸਰਕਾਰ ਆ ਉਹਨੇ ਕੰਮ ਨਹੀਂ ਕਰੇ, ਵੀ ਇਹਨਾਂ ਨੂੰ ਪਤਾ ਲੱਗ ਜੂ ਚੋਣਾਂ 'ਚ। ਤੁਹਾਨੂੰ ਕਿਵੇਂ ਲੱਗਦਾ ਇਹ ਚੀਜ਼ਾਂ ਨੂੰ ਗੱਲਾਂ?
ਦੇਖੋ ਜੀ, ਅੱਜ ਇਹ ਪਬਲਿਕ ਨੇ ਉਸ ਬਾਈ ਭਗਵੰਤ ਮਾਨ ਜੀ ਦੇ ਆਮ ਆਦਮੀ ਪਾਰਟੀ ਸਰਕਾਰ ਦੇ ਕੰਮਾਂ ਤੇ ਮੋਹਰ ਲਾਈ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਦੇਖੋ, ਐਡੀ ਵੱਡੀ ਲੀਡ ਜਿਮਨੀ ਚੋਣ ਚ ਹੋਣੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਆ।
ਕਿਵੇਂ ਦੇਖਦੇ ਹੋ ਜਿਹੜੀ ਅੱਜ ਦੀ ਜਿੱਤ ਹੈ, ਤਕਰੀਬਨ ਇੰਨੇ ਦਿਨਾਂ ਤੋਂ, ਮਹੀਨੇ ਤੋਂ?
ਦੇਖੋ, ਸਾਰੇ ਵਰਕਰਾਂ 'ਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ, ਸਾਰੇ ਵਰਕਰਾਂ ਨੂੰ ਇਸ ਗੱਲ ਦੀ ਖੁਸ਼ੀ ਆ। ਸਾਡੇ ਭਵਾਨੀਗੜ੍ਹ 'ਚ ਅੱਜ ਸਾਡੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਖੜ੍ਹੀ ਆ, ਟਰੱਕ ਯੂਨੀਅਨ ਦੇ ਪ੍ਰਧਾਨ ਜੀ, ਸ਼ਹਿਰੀ ਪ੍ਰਧਾਨ ਜੀ, ਲੱਖਾ ਜੀ, ਸਾਰੇ ਖੜ੍ਹੇ ਨੇ। ਦੇਖੋ, ਸਾਰਿਆਂ ਦੇ ਚਿਹਰਿਆਂ ਤੇ ਖੁਸ਼ੀ ਹੈ ਵੀ ਸਾਨੂੰ ਆਪਣੇ ਆਪ ਨੂੰ ਇੱਕ ਮਾਣ ਮਹਿਸੂਸ ਹੋ ਰਿਹਾ ਵੀ ਜੋ ਸਾਡੀ ਪਾਰਟੀ ਨਾਲ ਅਸੀਂ ਜਿਹੜੀ ਨਾਲ ਜੁੜੇ ਹਾਂ, ਇੱਕ ਉਹ ਅੱਛੇ ਕੰਮ ਕਰ ਰਹੀ ਆ ਉਹ ਸਰਕਾਰ ਤੇ ਅੱਛੇ ਕੰਮਾਂ ਦੀ ਅੱਜ ਜਿੱਤ ਹੋਈ ਆ।
ਜਿਹੜੀ ਆਉਣ ਵਾਲੀ ਜਿਮਨੀ ਚੋਣ ਆ, ਤੁਹਾਨੂੰ ਲੱਗਦਾ ਜਿਵੇਂ ਬਰਨਾਲੇ ਦੀ ਆ ਜਾਂ ਹੋਰ ਹੈ, ਵੀ ਬੜੇ ਬਹੁਮਤ ਨਾਲ ਜਿਸ ਤਰ੍ਹਾਂ?
ਬਿਲਕੁਲ, ਜਿਵੇਂ ਇਹ ਬਹੁਮਤ ਹੋਇਆ ਜੀ, ਐਦੂੰ ਵੀ ਸ਼ਾਇਦ ਐਦੂੰ ਵੀ ਪਰਮਾਤਮਾ ਕਰੇ ਐਦੂੰ ਵੀ ਵੱਡੀ ਲੀਡ ਤੇ ਅਸੀਂ ਜਿੱਤੀਏ।
ਗੁਰਪ੍ਰੀਤ ਸਿੰਘ ਫੱਗੂ ਵਾਲਾ ਜੀ, ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਪ੍ਰਧਾਨ ਜੀ, ਅੱਜ ਤੁਸੀਂ ਇੱਕ ਦੂਜੇ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਾਇਆ, ਕਿਵੇਂ ਦੀ?
ਵਧੀਆ ਗੱਲ ਹੈ ਜੀ, ਮਤਲਬ ਚੋਣ ਜਿੱਤੀ ਹੈ 37,000 ਤੇ ਮਹਿੰਦਰ ਭਗਤ ਜੀ ਨੇ ਜਲੰਧਰ, ਉਹਦੇ ਕਰਕੇ ਖੁਸ਼ੀ 'ਚ ਲੱਡੂ ਵੰਡ ਰਹੇ ਹਾਂ ਜੀ।
ਅਗਰ ਕੰਮਾਂ ਦੀ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਦੇ ਜਿਹੜੇ ਲੱਗਦਾ ਵੀ ਉੱਥੇ ਜਿਵੇਂ ਆਵਾਜ਼ ਚੱਕੀ ਜਾ ਰਹੀ ਸੀ ਵੀ ਕੰਮ ਨਹੀਂ ਹੋਏ, ਆਹ ਨਹੀਂ ਹੋਇਆ, ਕਿਵੇਂ ਦੇਖਦੇ ਹੋ ਜਿੱਤ ਦੇ ਨਾਲ ਇਸ?
ਜੇ ਮਤਲਬ ਕੰਮ ਹੋਏ ਨੇ ਜੀ, ਤਾਂ ਹੀ 37,000 ਦੀ ਲੀਡ ਦਿੱਤੀ ਹੈ, 55,000 ਵੋਟ ਪਈ ਹੈ, ਤਕਰੀਬਨ 60% ਵੋਟ ਮਹਿੰਦਰ ਭਗਤ ਜੀ ਨੂੰ ਪਈ।